ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi Boutique ਤੇ ਆਪਾਂ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਆਪਾਂ ਲੈ ਕੇ ਆਏ, ਇਹ ਲੈ ਕੇ ਆਏ ਸਮਰ ਲਈ, ਗਰਮੀਆਂ ਲਈ ਸੂਟ ਲੈ ਕੇ ਆਏ ਹਾਂ, ਬਹੁਤ ਜ਼ਿਆਦਾ ਸੋਹਣੇ ਹੋਣਗੇ। ਮੇਨ ਗੱਲ ਇਹ ਆ ਵੀ ਜਿਹੜੇ ਸੂਟ ਲੈ ਕੇ ਆਏ ਆਪਾਂ ਵੀਡੀਓ ਦੇ ਵਿੱਚ ਸਾਰੇ ਇੱਕ ਕਲਰ ਦੇ ਲੈ ਕੇ ਆਏ, ਸਾਰੇ ਬਲੈਕ ਹੀ ਸੂਟ ਹੋਣਗੇ ਤੇ ਅਲੱਗ-ਅਲੱਗ ਕਲਰਾਂ 'ਚ ਹੋਣ, ਡਿਜ਼ਾਈਨਾਂ 'ਚ ਹੋਣਗੇ। ਆਪਣਾ ਜਿਹੜਾ ਪੇਮੈਂਟ ਦਾ ਮੈਥਡ ਹੈਗਾ ਉਹ ਆਨਲਾਈਨ ਰਹਿਣ ਵਾਲਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਕਿਸੇ ਵੀ ਪ੍ਰਕਾਰ ਦਾ ਫੈਬਰਿਕ ਸਾਡੇ ਤੋਂ ਮੰਗਵਾ ਸਕਦੇ ਹੋ, ਕਿਸੇ ਵੀ ਪ੍ਰਕਾਰ ਦੇ ਫੈਬਰਿਕ ਤੇ ਸਾਡੇ ਤੋਂ ਵਰਕ ਕਰਵਾ ਸਕਦੇ ਹੋਗੇ, ਕਿਸੇ ਵੀ ਪ੍ਰਕਾਰ ਦੀ ਸਾਡੇ ਤੋਂ ਤੁਸੀਂ ਸਟਿਚਿੰਗ ਲੈ ਸਕਦੇ ਹੋ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਇੱਕ ਭੈਣਾਂ ਦੀ ਕਨਫਿਊਜ਼ਨ ਰਹਿੰਦੀ ਆ ਵੀ ਜਿਹੜੀ ਆਪਾਂ ਵੀਡੀਓ ਲਾਉਂਦੇ ਹੁੰਦੇ ਆ, ਆਪਣੇ ਕੋਲੇ ਉਹ ਸਟਾਕ ਹੁੰਦਾ। ਦੇਖੋ ਜੀ, ਜਿਹੜੀ ਆਪਾਂ ਵੀਡੀਓ ਲਾਉਂਦੇ ਹੁੰਦੇ ਆ, ਜਿੱਦਾਂ ਹੁਣ ਆਪਾਂ ਬੈਠ ਕੇ ਵੀਡੀਓ ਲਾ ਰਹੇ ਹਾਂ, ਜਿੰਨੇ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ ਉਹ ਮੇਰੇ ਕੋਲੇ ਸਾਰੇ ਹੁੰਦੇ ਨੇ, ਜਿੰਨਾ ਟਾਈਮ ਆਪਣੇ ਕੋਲੋਂ ਉਹ ਸੇਲ ਨਹੀਂ ਹੁੰਦੇ ਹੈਗੇ। ਜਿਹੜੀ ਆਪਾਂ ਪਿੱਕਾਂ ਦੂਸਰੇ ਲੋਟ ਲਾਉਂਦੇ ਹੁੰਦੇ ਹਾਂ, ਵੈਸੇ ਤਾਂ ਆਪਾਂ ਪਿੱਕਾਂ ਲਾਉਂਦੇ ਨਹੀਂ ਹੈਗੇ, ਮੈਂ ਵੀਡੀਓ ਹੀ ਲਾਉਂਦੀ ਹੁੰਦੀ ਹਾਂ। ਜਿੰਨਾ ਕੁ ਮੇਰੇ ਕੋਲੇ ਸਟਾਕ ਹੁੰਦਾ ਮੈਂ ਉਹਦੀ ਵੀ ਵੀਡੀਓ ਲਾਉਂਦੀ ਹੁੰਦੀ ਹਾਂ, ਜਿਹੜਾ ਆਪਣੇ ਕੋਲੇ ਨਹੀਂ ਹੁੰਦਾ ਉਹਦੀ ਆਪਾਂ ਵੀਡੀਓ ਨਹੀਂ ਲਾਉਂਦੇ ਹੈਗੇ। ਜਿਹੜੀ ਆਪਾਂ ਵੀਡੀਓ ਲਾਉਂਦੇ ਹੁੰਦੇ ਹਾਂ, ਜਿੰਨਾ ਟਾਈਮ ਸੂਟ ਨਹੀਂ ਸੇਲ ਹੁੰਦੇ ਉਨਾ ਟਾਈਮ ਆਪਣੇ ਕੋਲੇ ਹੁੰਦੇ ਨੇ, ਉਨਾ ਟਾਈਮ ਆਪਾਂ ਕਸਟਮਰ ਨੂੰ ਜ਼ਰੂਰ ਦੇਵਾਂਗੇ। ਇੱਦਾਂ ਨਾ ਕਿ ਉਹ ਵੀ ਪਤਾ ਨਹੀਂ ਅੱਗਿਓਂ ਕਿਤੋਂ ਵੀਡੀਓ ਲਾਉਂਦੇ ਆ। ਜਦ ਦੇਖੋ ਜੀ, ਜਦੋਂ ਆਪਾਂ ਖੁਦ ਬੈਠੇ ਹੁੰਦੇ ਹਾਂ ਵੀਡੀਓ ਦੇ ਵਿੱਚ, ਮੰਨ ਕੇ ਚੱਲੋ ਵੀ ਉਹ ਸੂਟ ਆਪਣੇ ਕੋਲੇ ਘਰ ਹੈਗੇ ਨੇ। ਪਹਿਲਾਂ ਜਿਹੜਾ ਸੂਟ ਆ ਗਿਆ, ਇਹ ਪਿਓਰ ਕਾਟਨ ਦਾ ਸੂਟ ਰਹਿਣ ਵਾਲਾ, ਸੰਕਰ ਬ੍ਰਾਂਡ ਦਾ ਸੂਟ ਰਹਿਣ ਵਾਲਾ ਗਾ। ਵਾਈਟ ਨਾਲ ਬਲੈਕ ਤੇ ਵਾਈਟ ਦਾ ਕਲਰ ਕੰਬੀਨੇਸ਼ਨ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਜ਼ਿਆਦਾ ਵਧੀਆ ਡਿਜ਼ਾਈਨਿੰਗ ਹੈਗੀ ਇਹਦੀ ਸੂਟ ਦੀ। ਇਹਦਾ ਜਿਹੜਾ ਰੇਟ ਹੈਗਾ ਉਹ 500 ਰਹਿਣ ਵਾਲਾ ਗਾ, ਸ਼ਿਪਿੰਗ ਚਾਰਜ ਐਕਸਟਰਾ ਹੋਣਗੇ। ਇਹ ਤੁਸੀਂ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ, ਇਹਦੇ ਨਾਲ ਕੋਟੇ ਦਾ ਦੁਪੱਟਾ ਵੀ ਲਗਾ ਸਕਦੇ ਹੋ। ਇੱਦਾਂ ਇਹਦੇ ਨਾਲ ਕੋਟੇ ਦਾ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਜੇ ਤੁਸੀਂ ਦੁਪੱਟਾ ਲਗਾ ਕੇ ਲਵੋਗੇ ਤਾਂ ਇਹਦਾ ਰੇਟ 700 ਹੈਗਾ, ਜੇ ਤੁਸੀਂ ਸੌਰੀ 650 ਰਹੂਗਾ। ਜੇ ਤੁਸੀਂ ਕੱਲਾ ਸੂਟ ਲਵੋਗੇ ਫਿਰ ਇਹਦਾ ਰੇਟ ਰਹਿਣਾਗਾ 500, ਸ਼ਿਪਿੰਗ ਚਾਰਜ ਐਕਸਟਰਾ ਹੋਣਗੇ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋਗੇ। ਅਗਲੀ ਜਿਹੜੀ ਡਿਜ਼ਾਈਨਿੰਗ ਆ ਗਈ ਆਪਣੇ ਕੋਲੇ, ਇਹ ਪੱਤਿਆਂ ਵਾਲੀ ਆ ਗਈ। ਇਹ ਪਹਿਲੀ ਡਿਜ਼ਾਈਨਿੰਗ ਡਾਟ ਜੇ ਲੱਗੇ ਹੋਏ ਨੇ, ਇਹਦੀ ਆਹ ਵਾਲੀ ਡਿਜ਼ਾਈਨਿੰਗ ਆ। ਇਹਦੇ ਨਾਲ ਵੀ ਤੁਸੀਂ ਦੁਪੱਟਾ ਲੈ ਸਕਦੇ ਹੋ, ਵਿਦਆਊਟ ਦੁਪੱਟਾ ਲੈ ਸਕਦੇ ਹੋ, ਇਹ ਤੁਹਾਡੀ ਚੁਆਇਸ ਹੋਊਗੀ। ਦੁਪੱਟਾ ਪਰ ਇਹਦੇ ਨਾਲ ਕੋਟੇ ਦਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਲੱਗਦਾ ਗਾ। ਅਗਲਾ ਜਿਹੜਾ ਸੂਟ ਆ ਗਿਆ, ਇਹ ਆਪਣੇ ਕੋਲੇ ਫਲਾਵਰਾਂ ਵਾਲਾ ਆ ਗਿਆ। ਇਹਦੇ ਵਿੱਚ ਵੀ ਵਾਈਟ ਫਲਾਵਰ ਨੇ, ਚੈੱਕ ਕਰ ਸਕਦੇ ਹੋ ਤੁਸੀਂ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਆ ਸਾਰਿਆਂ ਦਾ ਅੱਜ ਵਾਲਿਆਂ ਦਾ 500 ਰੁਪਈਆ ਰਹਿਣ ਵਾਲਾ ਗਾ। ਜੇ ਤੁਸੀਂ ਦੋ ਸੂਟ ਮੰਗਵਾਵੋਗੇ ਤਾਂ ਸ਼ਿਪਿੰਗ ਚਾਰਜ ਆ ਜਿਹੜਾ ਉਹ ਵਿੱਚ ਹੀ ਹੋ ਜਾਣਗੇ। ਅਗਲੀ ਡਿਜ਼ਾਈਨਿੰਗ ਆਹ ਵਾਲੀ, ਇਹਦੇ ਵਿੱਚ ਬਰੀਕ ਬਰੀਕ ਪੱਤੇ ਬਣੇ ਹੋਏ ਨੇ, ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ। ਇਹਦੇ ਨਾਲ ਵੀ ਤੁਸੀਂ ਜਿਹੜਾ ਦੁਪੱਟਾ ਗਾ ਕੋਟੇ ਦਾ ਰੱਖ ਸਕਦੇ ਹੋਗੇ। ਦੁਪੱਟੇ ਦੇ ਨਾਲ ਇਹ ਤੁਹਾਨੂੰ 650 ਦਾ ਮਿਲਣਾ ਗਾ ਸੂਟ। ਬਹੁਤ ਵਧੀਆ ਲੁੱਕ ਆਉਂਦੀ ਹੈ ਇਹਦੀ ਵਾਈਟ ਦੁਪੱਟੇ ਨਾਲ।
ਅਗਲਾ ਜਿਹੜਾ ਕਲਰ ਆ ਗਿਆ, ਉਹ ਵੀ ਆਪਣੇ ਕੋਲੇ ਬਲੈਕ ਹੀ ਆ ਗਿਆ। ਸਾਰੇ ਬਲੈਕ ਹੀ ਸੂਟ ਰਹਿਣ ਵਾਲੇ ਨੇ ਅੱਜ ਵਾਲੇ। ਇਹਦੇ ਵਿੱਚ ਵੀ ਬਰੀਕ ਬਰੀਕ ਬੂਟੀ ਬਣੀ ਹੋਈ ਆ ਸੂਟ ਦੇ ਵਿੱਚ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਸੀ ਅੱਜ ਵਾਲੇ ਆਪਣੇ ਕੋਲੇ ਸਾਰੇ ਕਲਰ ਬਲੈਕ। ਡਿਜ਼ਾਈਨਿੰਗ ਆ ਗਈ ਇਹਨਾਂ ਦੀ ਸੇਮ ਸੇਮ, ਅਲੱਗ-ਅਲੱਗ ਕਲਰ ਨੇ ਸੇਮ, ਚੈੱਕ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਦੁਪੱਟਾ ਲਗਾ ਕੇ ਲੈਣਾ, ਵਿਦਆਊਟ ਦੁਪੱਟਾ ਲੈਣਾਗਾ, ਇਹ ਤੁਹਾਡੀ ਮਰਜ਼ੀ ਹੋਊਗੀ। ਆਨਲਾਈਨ ਪੇਮੈਂਟ ਦਾ ਆਪਣਾ ਮੈਥਡ ਹੈਗਾ। ਤੁਸੀਂ ਆਪਣਾ ਕੋਈ ਵੀ ਕਲਰ ਇਹਨਾਂ ਦੇ ਵਿੱਚੋਂ ਸੂਟ ਪਸੰਦ ਆ, ਡਿਜ਼ਾਈਨ ਪਸੰਦ ਆ, ਕਲਰ ਬਲੈਕ ਹੀ ਨੇ, ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਵਰਗੀਆਂ ਹੋਰ ਭੈਣਾਂ ਵੀ ਸੂਟਾਂ ਦਾ ਆਨੰਦ ਲੈ ਸਕਣ ਤੇ ਸੂਟ ਘਰ ਬੈਠੇ ਮੰਗਵਾ ਸਕਣ ਸੋਹਣੇ ਸੋਹਣੇ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।